ਹਾਂਜੀ ਹਾਂਜੀ, ਖੁਸ਼ ਰਹੋ। ਜੇ ਕਿਸੇ ਦਾ ਨਾਮ ਭਾਈ ਇੱਧਰ ਉੱਧਰ ਬੋਲ ਹੋ ਗਿਆ। ਆ ਗਈ ਭਾਈ, ਕਿਸੇ ਦਾ ਕੋਈ ਬੱਚੇ ਦਾ ਹੋਰ ਨਾਮ ਦੱਸ ਹੋ ਗਿਆ, ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ ਅਸੀਂ। ਲਓ ਜੀ, ਵਾਹ ਜੀ ਵਾਹ, ਖੁਸ਼ ਕਰਤੇ ਮਿੱਤਰੋ। ਹੁਣ ਸੁਣੋ ਗੱਡੀ ਦਾ ਸਮਾਂ ਗੌਰ ਨਾਲ। ਟਾਈਮ ਹੈ ਗੱਡੀ ਦਾ, ਉੱਡਦੀ ਧੂੜ ਸੇ ਗੱਡੀ ਯਾਰ ਦੀ ਨਜ਼ਰ ਨਾ ਆਵੇ। ਸਮਾਂ ਕਰ ਗਏ ਜੀ 10 ਜਮਾ 8 18, 18 ਸੈਕਿੰਡ 94 ਪੁਆਇੰਟ ਦਾ ਸਮਾਂ ਕਰ ਗਏ ਆ ਬੱਚੇ। ਮਾਰੋ ਕੱਢ ਕੇ ਤਾੜੀ। ਇਹ ਦਰਸ਼ਕ ਵੀਰੋ, ਇਹ ਪਰਲਾ ਜਿਹੜਾ ਅੰਦਰਲਾ ਬੱਚਾ ਵੱਜਿਆ ਵੀ, ਇਹ ਗੁਰਚਰਨ ਸਿੰਘ ਪਿੰਡ ਅਟਾਲਾ, ਚੈਨ ਅਟਾਲਾ, ਗੁਰਵਿੰਦਰ ਸਿੰਘ ਸੇ ਫਤਿਹ ਗਰੁੱਪ। ਇਹ ਸਾਡੇ ਵੱਲ ਜਿਹੜਾ ਉੱਪਰਲਾ ਬੜਾ ਭੱਜਿਆ, ਇਹ ਸਰਦਾਰ ਸੁਖਪਾਲ ਸਿੰਘ ਹੋਰਾਂ ਦਾ ਪਿੰਡ ਰੈਲੀ ਤੋਂ ਭੱਜ ਗਿਆ। ਪੱਟ ਦੀ ਦੇਖ ਲਓ, ਗੁੱਲ ਮੇਖ ਲੱਗੀ ਹੋਈ।